ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਡਰਾਈਵਰ ਤੇ ਕੰਡਕਟਰ ਵੀਰ, ਇਹਨਾਂ ਦੀਆਂ ਕੁਝ ਮੰਗਾਂ ਸਨ, ਜਿਹੜੀਆਂ ਜੈਨੂਅਨ ਮੰਗਾਂ, ਉਹ ਇਹਨਾਂ ਦੀਆਂ ਕਹਿ ਵੀ ਦਿੱਤਾ ਵੀ ਹੱਲ ਵੀ ਹੋਣਗੀਆਂ। ਬਾਕੀ ਜਿਹੜਾ ਹੜਤਾਲ ਦੌਰਾਨ ਕਈ ਜਗ੍ਹਾ ਤੇ ਜਿਵੇਂ ਉਹ ਅਗਜ਼ਨੀ ਵਰਗੀਆਂ ਘਟਨਾਵਾਂ ਹੋਈਆਂ, ਉਹ ਬੜੀਆਂ ਮੰਦਭਾਗੀਆਂ ਨੇ, ਉਹਦੇ 'ਚ ਜ਼ਿਆਦਾ ਵੀ ਨੁਕਸਾਨ ਹੋ ਸਕਦਾ ਸੀ, ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ, ਮਾੜਾ ਹੋਇਆ ਵਾ। ਬਾਕੀ ਸਾਡੇ ਅਫਸਰ ਬੜੇ ਸਿੰਸੀਅਰ ਨੇ, ਰਜੀਵ ਗੁਪਤਾ ਜੀ ਸਾਡੇ ਡਾਇਰੈਕਟਰ ਨੇ ਪੰਜਾਬ ਰੋਡਵੇਜ਼ ਪਨਬੱਸ ਦੇ, ਸਾਡੇ MD ਨੇ ਸ਼ੇਰਗਿੱਲ ਸਾਹਿਬ ਬਿਕਰਮਜੀਤ ਜੀ, ਨਾਲ ਸਾਡੇ ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਨੇ PRTC ਤੋਂ ਸਾਡੇ ਬਲਵਿੰਦਰ ਝਾੜਵਾਂ ਜੀ, ਇਹਨਾਂ ਸਾਰਿਆਂ ਨੇ ਭਰਾਵਾਂ ਦੇ ਨਾਲ, ਦਾਸ ਵੀ ਨਾਲ ਹੀ ਅਸੀਂ ਮੀਟਿੰਗ ਕੀਤੀ ਆ। ਬਾਕੀ ਜਿਹੜੀਆਂ ਸਾਡੀਆਂ ਕਿਲੋਮੀਟਰ ਸਕੀਮ ਤੇ ਬੱਸਾਂ ਪੈਣੀਆਂ, ਇਹਨਾਂ ਡਰਾਈਵਰ ਕੰਡਕਟਰ ਵੀਰਾਂ ਨਾਲ ਇਹ ਗੱਲ ਹੋ ਗਈ ਆ ਵੀ ਉਹਦੇ 'ਚ ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰਾਂਗੇ, ਵੀ ਉਹ ਸਰਕਾਰ ਦਾ ਇਸ਼ੂ ਆ, ਸਰਕਾਰ ਨੇ ਆਪਦੇ ਤੌਰ ਤੇ ਕਰਨੀ ਆ ਗੱਲ। ਬਾਕੀ ਹੋਰ ਵੀ ਕਈ ਵਿੱਚ ਜਿਵੇਂ ਕਹਿ ਲਓ ਵੀ ਜਿਵੇਂ ਡਿਪੂਆਂ ਦੇ ਵਿੱਚ ਡਿਊਟੀ ਲਾਉਂਦੇ ਆ, ਉਹਦੇ 'ਚ ਜਿਹੜੇ GM ਆ, ਉਹਨਾਂ ਨੂੰ ਜਿਹੜੇ ਕੰਮ ਕਰਨ ਵਾਲੇ ਚੰਗੇ ਬੰਦੇ ਹੋਣਗੇ, ਜਿਹੜੇ ਕੰਮ ਕਰਨ ਵਾਲੇ, ਉਹਨਾਂ ਬੰਦਿਆਂ ਨੂੰ ਹੀ ਡਿਊਟੀਆਂ ਲਾਈਆਂ ਜਾਣਗੀਆਂ। ਤੇ ਜੇ ਕੋਈ ਕੰਮ ਨਹੀਂ ਕਰਦਾ ਬੰਦਾ ਸਹੀ, ਉਹ 3 ਮਹੀਨਿਆਂ ਦੇ ਵਿੱਚ ਵਿੱਚ GM ਉਸ ਬੰਦੇ ਨੂੰ ਬਦਲ ਕੇ ਉਹਦੀ ਥਾਂ ਤੇ ਹੋਰ ਬੰਦੇ ਦੀ ਵੀ ਡਿਊਟੀ ਲਾ ਸਕਦਾ। ਬਾਕੀ ਇਹਨਾਂ ਭਰਾਵਾਂ ਨਾਲ ਇਹੋ ਗੱਲ ਹੋਈ ਆ ਵੀ ਜੇ ਕੋਈ ਗੱਲ ਆ, ਅਸੀਂ ਤੇ 24 ਘੰਟੇ ਰਾਤ ਦਿਨ ਪੰਜਾਬ ਦੀ ਸੰਗਤ ਦੀ ਸੇਵਾ 'ਚ ਤੇ ਇਹਨਾਂ ਭੈਣਾਂ ਭਰਾਵਾਂ ਦੀ ਸੇਵਾ 'ਚ। ਅੱਜ ਹੀ ਇਹਨਾਂ ਕਿਹਾ ਵੀ ਮੀਟਿੰਗ ਦਿਓ ਸਾਨੂੰ, ਤੇ ਉਸੇ ਵੇਲੇ ਆਪਾਂ ਕਹਿ ਤਾ, ਕਿਉਂਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਆਪਾਂ ਵੇਖਦੇ ਹੀ ਆ ਸਾਰੇ। ਜਲੰਧਰ ਜਾਂਦੇ ਪਏ ਸੀ, ਕੱਲ੍ਹ ਦੀ ਪਰਸੋਂ ਦੀ ਗੱਲ ਆ, ਤੇ ਉਹ ਜਦੋਂ ਤੜਕੇ ਜਾਂਦੇ ਪਏ ਸੀ ਤੇ ਕੁਰਾਲੀ ਬੱਸ ਸਟੈਂਡ ਤੇ ਵਾਹਵਾ ਸਵਾਰੀਆਂ ਖਲੋਤੀਆਂ ਸੀ। ਮੁੱਖ ਮੰਤਰੀ ਸਾਹਿਬ ਨੇ ਵੇਖੋ ਤੜਕੇ 5 ਵਜੇ, ਮੈਨੂੰ ਤਾਂ 5 ਤੋਂ ਵੀ ਤੜਕੇ ਦਾ ਟਾਈਮ ਹੋਣਾ, ਉਹ ਰੋਕ ਕੇ ਸਵਾਰੀਆਂ ਨੂੰ ਸਾਰੀ ਗੱਲਬਾਤ ਕੀਤੀ, ਪੁੱਛਿਆ, ਦੱਸਿਆ, ਤੇ ਜਿਹੜੇ ਸਵਾਰੀਆਂ ਨੂੰ ਅਜੇ ਬੱਸ ਨਹੀਂ ਮਿਲਣੀ, ਉਹ ਸਕੂਲ ਬੱਸਾਂ ਦਾ ਇੰਤਜ਼ਾਮ ਕਰਕੇ ਤੇ ਸਵਾਰੀਆਂ ਨੂੰ ਆਪਦੀ ਮੰਜ਼ਿਲ ਤੱਕ ਪਹੁੰਚਾਇਆ। ਵੀ ਜਿਹੜੇ ਮੁਲਾਜ਼ਮ ਹੜਤਾਲ ਦੌਰਾਨ ਜਿਹੜੇ ਕੋਈ ਸਸਪੈਂਡ ਹੋਏ ਆ ਜਾਂ ਟਰਮੀਨੇਟ ਹੋਏ ਆ ਜਾਂ ਫਾਰਗ ਕੀਤੇ ਆ, ਮੈਂ ਸਾਰੀਆਂ ਹੀ ਗੱਲਾਂ ਕਰ ਦਿਆਂ, ਉਹਨਾਂ ਮੁਲਾਜ਼ਮਾਂ ਨੂੰ ਜਿਵੇਂ ਜਿਵੇਂ ਡਿਊਟੀ ਤੇ ਆਉਂਦੇ ਜਾਣਗੇ, ਉਹਨਾਂ ਨੂੰ ਅਸੀਂ ਬਹਾਲ ਕਰ ਦਿਆਂਗੇ। ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ। ਸਭ ਤੋਂ ਮੇਨ ਮੁੱਕਦੀ ਤੇ ਆਖਰੀ ਗੱਲ ਇਹ ਵੇਖੋ, ਮੈਨੂੰ ਪਤਾ ਵਾ ਵੀ ਤਕਰੀਬਨ ਹੀ ਮਿਡਲ ਪਰਿਵਾਰਾਂ ਨਾਲ ਸੰਬੰਧ ਰੱਖਦੇ ਆ ਸਾਡੇ ਯਾਰ ਭੈਣਾਂ ਭਰਾ ਨੇ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਵੀ ਡਰਾਈਵਰ ਜਾਂ ਕੰਡਕਟਰ ਦਾ ਕੋਈ ਵੀ ਨੁਕਸਾਨ ਹੋਵੇ। ਅਸੀਂ ਚਾਹੁੰਦੇ ਆ ਵੀ ਇਹ ਸਾਡੇ ਭੈਣ ਭਰਾ ਸਦਾ ਹੀ ਇਸੇ ਤਰ੍ਹਾਂ ਆਪਦੀਆਂ ਨੌਕਰੀਆਂ ਕਰਨ। ਤੇ ਕੋਸ਼ਿਸ਼ ਸਾਡੀ ਇਹ ਆ ਵੀ ਜਿਹੜੇ ਆਊਟਸੋਰਸ ਤੇ ਆ, ਉਹਨਾਂ ਨੂੰ ਪਾਲਿਸੀ ਤਹਿਤ ਕੰਟਰੈਕਟ ਤੇ ਲਿਆਈਏ, ਜਿਹੜੇ ਕੰਟਰੈਕਟ ਤੇ ਆ, ਉਹਨਾਂ ਨੂੰ ਪਾਲਿਸੀ ਤਹਿਤ ਅਸੀਂ ਰੈਗੂਲਰ ਵੀ ਕਰੀਏ। ਬਾਕੀ ਜਦੋਂ ਇਹ ਜਿਵੇਂ ਅੱਗ ਉੱਗ ਲਾਉਣ ਦੀ ਘਟਨਾਵਾਂ ਹੋਈਆਂ ਨਾ, ਸਾਡੇ ਅਫਸਰਾਂ ਨੇ ਇਹ ਮਨ ਬਣਾ ਲਿਆ।